ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਤੁਹਾਡਾ ਦਿਨ ਬਹੁਤ ਸੋਹਣਾ ਲੰਘੇ, ਇਸੇ ਦੁਆ ਨਾਲ ਆਪਾਂ ਅੱਜ ਦਾ ਦਿਨ ਆ ਜਿਹੜਾ ਉਹ ਸ਼ੁਰੂ ਕਰਦੇ ਹਾਂ। ਮੈਂ ਨਾ ਕੁਝ ਕੁ ਦਿਨ ਪਹਿਲਾਂ ਸੁਨੇਹੇ ਪੜ੍ਹਦੀ ਸੀ ਮੈਸੇਂਜਰ 'ਤੇ, ਅਕਸਰ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਮੈਸੇਜ ਭੇਜਦੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਸੁਨੇਹਾ ਸੀ ਜਿਹਨੂੰ ਪੜ੍ਹ ਕੇ ਮੈਨੂੰ ਬੜਾ ਜ਼ਿਆਦਾ ਹਾਸਾ ਆਇਆ। ਉਹ ਇੱਕ ਭੈਣ ਨੇ, ਉਹ ਮੈਨੂੰ ਕਹਿੰਦੇ ਵੀ ਪ੍ਰੋਗਰਾਮ ਕਰਿਓ ਇਸ ਚੀਜ਼ 'ਤੇ ਵੀ ਲੋਕ ਤੁਹਾਡੇ ਉਧਾਰ ਦਿੱਤੇ ਹੋਏ ਪੈਸੇ ਨੇ ਜਿਹੜੇ ਉਹ ਵਾਪਸ ਨਹੀਂ ਕਰਦੇ, ਤੇ ਫਿਰ ਤੁਸੀਂ ਉਹਨਾਂ ਤੋਂ ਕਿਹੜੇ ਢੰਗ ਨਾਲ ਪੈਸੇ ਮੰਗੋ। ਤੇ ਪੜ੍ਹ ਕੇ ਮੈਂ ਨਾ ਬਹੁਤ ਚਿਰ ਹੱਸੀ। ਤੇ ਦੂਜੀ ਚੀਜ਼ ਇਹ ਆ ਵੀ ਇਹਦੇ 'ਤੇ ਕੋਈ ਬਹੁਤ ਵੱਡਾ ਪ੍ਰੋਗਰਾਮ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇੱਦਾਂ ਦੇ ਲੋਕ ਤੁਹਾਨੂੰ ਆਲੇ ਦੁਆਲੇ ਬਹੁਤ ਮਿਲ ਜਾਣਗੇ। ਪਰ ਮੈਂ ਇੰਨੀ ਕੁ ਗੱਲ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਵੀ ਬੰਦੇ ਔਖੇ ਵਕਤ 'ਤੇ ਤੁਹਾਡੇ ਕੰਮ ਆਉਂਦੇ ਆ, ਭਾਈ ਤੁਹਾਨੂੰ ਕੋਈ ਚਾਰ ਪੈਸੇ ਦਿੰਦੇ ਆ ਨਾ, ਤਾਂ ਉਹਨਾਂ ਦਾ ਪੈਸਾ ਵਕਤ 'ਤੇ ਮੋੜ ਦਿਆ ਕਰੋ, ਕਿਉਂਕਿ ਇੱਕ ਤਾਂ ਬੰਦੇ ਦਾ ਦੁਬਾਰਾ ਮਦਦ ਕਰਨ ਤੋਂ ਭਰੋਸਾ ਉੱਠ ਜਾਂਦਾ, ਤੇ ਦੂਜਾ ਜਦੋਂ ਕੋਈ ਬੰਦਾ ਤੁਹਾਡੇ ਨਾਲ ਮਾੜੇ ਵਕਤ 'ਤੇ ਆ ਕੇ ਖੜ੍ਹਿਆ ਹੈ ਨਾ, ਤੇ ਤੁਸੀਂ ਉਹਨੂੰ ਇੱਦਾਂ ਖੱਜਲ ਖੁਆਰ ਕਰੋ, ਇਹ ਤਾਂ ਵੈਸੇ ਹੀ ਤੁਹਾਡੇ ਆਪਣੇ ਦੀਨ ਇਮਾਨ ਨੂੰ ਨਹੀਂ ਚੰਗਾ ਲੱਗਦਾ। ਜਾਂ ਤਾਂ ਤੁਸੀਂ ਪੱਕਾ ਹੀ ਮੁੱਕਰ ਜਾਓ ਵੀ ਮੈਂ ਤਾਂ ਜੀ ਇਹ ਪੈਸੇ ਵਾਪਸ ਨਹੀਂ ਮੋੜਨੇ, ਬੰਦਾ ਸਬਰ ਕਰਕੇ ਬੈਠ ਜਾਵੇ। ਤੇ ਜੇ ਤੁਸੀਂ ਲਾਰੇ ਲਾ ਰਹੇ ਹੋ, ਮੈਂ ਅੱਜ ਮੋੜ ਦੂੰ, ਮੈਂ ਕੱਲ੍ਹ ਮੋੜ ਦੂੰ, ਫਿਰ ਮੈਨੂੰ ਲੱਗਦਾ ਸੱਚੀ ਅਸੀਂ ਉਸ ਬੰਦੇ ਨੂੰ ਮੈਂਟਲੀ ਹਰਾਸ਼ ਹੀ ਕਰਦੇ ਹਾਂ, ਤੇ ਇੱਦਾਂ ਦੇ ਕੰਮ ਸਾਨੂੰ ਨਹੀਂ ਕਰਨੇ ਚਾਹੀਦੇ। ਤੇ ਹੁਣ ਆਪਾਂ ਆਉਂਦੇ ਹਾਂ ਅੱਜ ਦੇ ਵਿਸ਼ੇ 'ਤੇ। ਥੋੜ੍ਹਾ ਜਿਹਾ ਵਿਸ਼ਾ ਵੀ ਰਲਦਾ ਜੁਲਦਾ ਹੀ ਆ, ਕਿਉਂਕਿ ਮੈਨੂੰ ਕਿਸੇ ਨੇ ਕਿਹਾ ਸੀਗਾ, ਇੱਕ ਵੀਰੇ ਨੇ ਬੜਾ ਲੰਮਾ ਸੁਨੇਹਾ ਭੇਜਿਆ ਤੇ ਮੈਨੂੰ ਪੜ੍ਹ ਕੇ ਬਹੁਤ ਚੰਗਾ ਲੱਗਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਨਾਂ ਸੀਗਾ ਅਮਰਵੀਰ ਸਿੰਘ। ਉਹ ਕਹਿੰਦੇ ਵੀ ਤੁਸੀਂ ਇਸ ਚੀਜ਼ 'ਤੇ ਪ੍ਰੋਗਰਾਮ ਕਰਿਓ ਕਿ ਵੀ ਸਾਨੂੰ ਆਪਣੇ ਰਿਸ਼ਤੇ ਕਿਵੇਂ ਸੰਭਾਲਣੇ ਚਾਹੀਦੇ ਨੇ, ਤੇ ਜਦੋਂ ਅਸੀਂ ਆਪਣੇ ਰਿਸ਼ਤਿਆਂ ਨੂੰ ਬਹੁਤ ਚੰਗੀ ਤਰ੍ਹਾਂ ਨਿਭਾਉਂਦੇ ਵੀ ਹਾਂ, ਪਰ ਫਿਰ ਵੀ ਸਾਡਾ ਕੋਈ ਰਿਸ਼ਤਾ ਟੁੱਟ ਜਾਂਦਾ, ਤਾਂ ਅਸੀਂ ਬੜਾ ਲੰਮਾ ਸਮਾਂ ਉਸੇ ਸੋਗ ਦੇ ਵਿੱਚ ਰਹਿੰਦੇ ਹਾਂ, ਤੇ ਉਹਦੇ 'ਚੋਂ ਅਸੀਂ ਬਾਹਰ ਕਿਵੇਂ ਆਈਏ। ਕਹਿੰਦੇ ਇਹਦੇ 'ਤੇ ਜ਼ਰੂਰ ਪ੍ਰੋਗਰਾਮ ਕਰਿਓ। ਤੇ ਵੀਰੇ ਨੇ ਬਹੁਤ ਵੱਡਾ ਸੁਨੇਹਾ ਭੇਜਿਆ, ਮੈਨੂੰ ਪੜ੍ਹ ਕੇ ਖੁਸ਼ੀ ਹੋਈ, ਕਿਉਂਕਿ ਮੁੰਡੇ ਐਡੇ ਵੱਡੇ ਵੱਡੇ ਮੈਸੇਜ ਨਹੀਂ ਲਿਖਦੇ ਹੁੰਦੇ, ਤੇ ਪਰ ਮੈਨੂੰ ਚੰਗਾ ਲੱਗਿਆ ਕਿ ਉਹਨਾਂ ਨੇ ਬੜੇ ਢੰਗ ਨਾਲ ਆਪਣੀ ਵੀ ਉਹਨਾਂ ਨੇ ਇੱਕ ਸਟੋਰੀ ਮੇਰੇ ਨਾਲ ਸਾਂਝੀ ਕੀਤੀ। ਚਲੋ ਉਹ ਮੈਂ ਇੱਥੇ ਨਹੀਂ ਦੱਸ ਸਕਦੀ, ਪਰ ਆਪਾਂ ਇਸੇ ਚੀਜ਼ 'ਤੇ ਗੱਲਬਾਤ ਕਰਦੇ ਹਾਂ। ਹੁਣ ਪਹਿਲੀ ਗੱਲ ਇਹ ਹੈ ਕਿ ਵੀ ਸਾਡੇ ਅਸੀਂ ਰਿਸ਼ਤੇ ਬਣਾਉਂਦੇ ਕਿਉਂ ਆ। ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਬੰਦਾ ਚਾਰ ਬੰਦਿਆਂ ਨੂੰ ਆਪਣੇ ਨਾਲ ਇਸ ਲਈ ਰੱਖਦਾ, ਆਪਣੇ ਚਾਰ ਕੁ ਰਿਸ਼ਤੇ ਬਣਾ ਕੇ ਇਸ ਲਈ ਰੱਖਦਾ ਕਿ ਜਦੋਂ ਉਹਦੇ 'ਤੇ ਕੋਈ ਮਾੜਾ ਵਕਤ ਆਵੇ ਜਾਂ ਉਹਦੇ 'ਤੇ ਕੋਈ ਚੰਗਾ ਵਕਤ ਆਵੇ, ਮਾੜੇ ਵਕਤ ਵੇਲੇ ਉਹਦੇ ਉਹ ਚਾਰ ਰਿਸ਼ਤੇ ਬਿਨਾਂ ਸੱਦਾ ਦਿੱਤੇ ਤੇ ਉਹਦੇ ਨਾਲ ਖੜ੍ਹਨ ਵਾਲੇ ਹੋਣ, ਤੇ ਚੰਗੇ ਵਕਤ 'ਤੇ ਤੁਸੀਂ ਜਦੋਂ ਉਹਨਾਂ ਨੂੰ ਸੱਦਾ ਭੇਜੋ ਵੀ ਮੇਰੇ 'ਤੇ ਆਹ ਇੱਕ ਚੰਗਾ ਖੁਸ਼ੀ ਵਾਲਾ ਦਿਨ ਆਇਆ, ਤੇ ਉਹ ਤੁਹਾਡੀ ਉਸ ਖੁਸ਼ੀ ਨੂੰ ਦੂਣਾ ਕਰਨ ਲਈ ਤੁਹਾਡੇ ਨਾਲ ਖੜ੍ਹਨ। ਤੇ ਇੱਕ ਗੱਲ ਹੋਰ ਸਾਡੇ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਛੇਤੀ ਕੀਤਿਆਂ ਕਦੀ ਕਿਸੇ ਨਾਲ ਵਿਗਾੜੀ ਦੀ ਨਹੀਂ ਹੁੰਦੀ, ਕਿਉਂਕਿ ਤੁਸੀਂ ਵਿਗਾੜ ਤਾਂ ਪਾ ਲੈਂਦੇ ਹੋ, ਪਰ ਕਈ ਵਾਰੀ ਇਹੋ ਜਿਹਾ ਵਕਤ ਵੀ ਤੁਹਾਡੇ 'ਤੇ ਆ ਜਾਂਦਾ ਕਿ ਜਦੋਂ ਗਲੀਆਂ ਦੇ ਕੱਖਾਂ ਦੀ ਵੀ ਜ਼ਰੂਰਤ ਪੈ ਸਕਦੀ ਆ। ਤੇ ਉਹਨਾਂ ਦੀਆਂ ਗੱਲਾਂ ਨੇ ਨਾ ਜਿਹੜੀਆਂ, ਉਹ ਉਹਨਾਂ ਦੇ ਵੇਲਿਆਂ ਦੇ ਹਿਸਾਬ ਨਾਲ ਬਹੁਤ ਸੋਹਣੀਆਂ ਢੁੱਕਦੀਆਂ ਸੀ, ਪਰ ਜਿਹੜਾ ਅੱਜ ਦਾ ਸਮਾਂ ਨਾ, ਇਹ ਬਹੁਤ ਜ਼ਿਆਦਾ ਬਦਲ ਗਿਆ। ਇਹਦੇ 'ਚ ਪਹਿਲੀ ਗੱਲ ਤਾਂ ਸਾਡੇ ਰਿਸ਼ਤੇ ਬਹੁਤ ਤਰ੍ਹਾਂ ਦੇ ਹੋ ਗਏ ਨੇ, ਜਿਵੇਂ ਇੱਕ ਤਾਂ ਸਾਡੇ ਖੂਨ ਦੇ ਰਿਸ਼ਤੇ ਹੁੰਦੇ ਆ, ਸਾਡੇ ਭੈਣ ਭਰਾ, ਸਾਡੇ ਮਾਪੇ, ਸਾਡੇ ਆਪਣੇ ਨਿਆਣੇ, ਅਤੇ ਕੁਛ ਕੁ ਰਿਸ਼ਤੇ ਸਾਡੇ ਬਣਾਏ ਹੋਏ ਹੁੰਦੇ ਨੇ, ਜਿਵੇਂ ਕਿਸੇ ਦਾ ਵਿਆਹ ਹੁੰਦਾ, ਪਤੀ ਪਤਨੀ ਦਾ ਰਿਸ਼ਤਾ, ਜਾਂ ਅਸੀਂ ਕਿਸੇ ਜਗ੍ਹਾ 'ਤੇ ਕੰਮ ਕਰਦੇ ਹਾਂ ਉੱਥੇ ਸਾਡਾ ਆਪਣੇ ਕੁਲੀਗਸ ਨਾਲ ਰਿਸ਼ਤਾ, ਜਾਂ ਫਿਰ ਸਾਡੀਆਂ ਦੋਸਤੀਆਂ ਵਰਗੇ ਰਿਸ਼ਤੇ। ਅਤੇ ਕੁਛ ਕੁ ਰਿਸ਼ਤੇਦਾਰ ਸਾਡੇ ਇਹੋ ਜਿਹੇ ਹੁੰਦੇ ਨੇ, ਕੁਛ ਕੁ ਰਿਸ਼ਤੇ ਕਿ ਜਿਨ੍ਹਾਂ ਨੂੰ ਅਸੀਂ ਆਮ ਜ਼ਿੰਦਗੀ ਦੇ ਵਿੱਚ ਯਾਦ ਨਹੀਂ ਕਰਦੇ, ਨਾ ਅਸੀਂ ਕਦੀ ਉਹਨਾਂ ਨੂੰ ਮਿਲਣ ਜਾਂਦੇ ਹਾਂ, ਨਾ ਅਸੀਂ ਕਦੀ ਉਹਨਾਂ ਨੂੰ ਫੋਨ ਦੇ ਜ਼ਰੀਏ ਰਾਬਤੇ 'ਚ ਰਹਿੰਦੇ ਹਾਂ। ਅਸੀਂ ਸਿਰਫ ਉਹਨਾਂ ਨੂੰ ਦੁੱਖ ਜਾਂ ਸੁੱਖ ਵੇਲੇ ਯਾਦ ਕਰਦੇ ਹਾਂ। ਤੁਸੀਂ ਬਹੁਤ ਸਾਰੇ ਇੱਦਾਂ ਦੇ ਰਿਸ਼ਤੇਦਾਰਾਂ ਨੂੰ ਅਕਸਰ ਸਿਰਫ ਵਿਆਹਾਂ 'ਚ ਮਿਲਦੇ ਹੋਵੋਗੇ, ਜਾਂ ਜਦੋਂ ਕੋਈ ਤੁਹਾਡੇ 'ਤੇ ਗਮ ਪੈਂਦਾ, ਜਿਵੇਂ ਆਪਾਂ ਕਹਿ ਦਈਏ ਕਿ ਕਿਸੇ ਦੇ ਘਰ ਕੋਈ ਮੌਤ ਹੋ ਜਾਂਦੀ ਆ, ਉਸ ਵਕਤ ਇਹ ਰਿਸ਼ਤੇਦਾਰ ਸਾਨੂੰ ਮਿਲਦੇ ਨੇ। ਪਰ ਜਿਹੜੇ ਸਾਡੇ ਖੂਨ ਦੇ ਰਿਸ਼ਤੇ ਹੁੰਦੇ ਆ, ਸਾਡੇ ਭੈਣ ਭਰਾ, ਉਹਨਾਂ ਨਾਲ ਅਸੀਂ ਅਕਸਰ ਮਿਲਦੇ ਗਿਲਦੇ ਵੀ ਰਹਿੰਦੇ ਹਾਂ, ਸਾਡੀਆਂ ਉਹਨਾਂ ਨਾਲ ਫੋਨ ਦੇ ਜ਼ਰੀਏ ਵੀ ਸਾਡਾ ਕਨੈਕਸ਼ਨ ਉਹਨਾਂ ਨਾਲ ਬਣਿਆ ਰਹਿੰਦਾ। ਅਤੇ ਰਿਸ਼ਤੇ ਜਿਹੜੇ ਸਾਡੇ ਪਿਆਰ ਮੁਹੱਬਤ ਦੇ ਹੁੰਦੇ ਨੇ, ਸਾਡੇ ਦੋਸਤ, ਉਹਨਾਂ ਨਾਲ ਵੀ ਸਾਡਾ ਐਵੇਂ ਦਾ ਹੀ ਕਨੈਕਸ਼ਨ ਹੁੰਦਾ। ਅਤੇ ਇੱਕ ਹੁੰਦਾ ਸਾਡੇ ਆਪਣੇ ਬੱਚੇ ਅਤੇ ਸਾਡਾ ਪਤੀ ਪਤਨੀ ਦਾ ਰਿਸ਼ਤਾ। ਉਹ ਰਿਸ਼ਤੇ ਸਾਡੇ ਇਹੀ ਹੁੰਦੇ ਆ ਕਿ ਸਾਡਾ ਰੋਜ਼ਾਨਾ ਉਹਨਾਂ ਨਾਲ ਮਿਲਣਾ ਗਿਲਣਾ ਵੀ, ਅਸੀਂ ਇੱਕ ਛੱਤ ਥੱਲੇ ਇਕੱਠੇ ਰਹਿੰਦੇ ਹਾਂ ਅਤੇ ਸਾਡੇ ਦੁੱਖ ਸੁੱਖ ਇੱਕ ਮਿੰਟ 'ਚ ਇੱਕ ਦੂਜੇ ਨੂੰ ਪਤਾ ਲੱਗ ਜਾਂਦੇ ਨੇ। ਪਰ ਜਦੋਂ ਬੰਦੇ ਦੇ ਰਿਸ਼ਤੇ ਖਰਾਬ ਹੁੰਦੇ ਨੇ ਤਾਂ ਉਹ ਕਈ ਵਾਰੀ ਉਹਨਾਂ 'ਚ ਕੋਈ ਵੀ ਚੀਜ਼ ਨਹੀਂ ਹੁੰਦੀ, ਮਤਲਬ ਆਪਾਂ ਕਿਸੇ ਨੂੰ ਕਈ ਵਾਰੀ ਪੁੱਛਦੇ ਹਾਂ ਨਾ ਵੀ ਤੇਰਾ ਇਹ ਰਿਸ਼ਤਾ ਖਰਾਬ ਕਾਹਤੋਂ ਹੋ ਗਿਆ, ਤਾਂ ਉਹਦੇ ਕੋਲ ਕਈ ਵਾਰੀ ਕੁਝ ਕਹਿਣ ਨੂੰ ਵੀ ਨਹੀਂ ਹੁੰਦਾ। ਤੇ ਹੁਣ ਆਪਾਂ ਇਹੀ ਗੱਲ ਕਰਦੇ ਹਾਂ ਕਿ ਤੁਹਾਡੇ ਰਿਸ਼ਤੇ ਖਰਾਬ ਕਿਵੇਂ ਹੋ ਜਾਂਦੇ ਨੇ। ਹੁਣ ਰਿਸ਼ਤੇ ਖਰਾਬ ਹੋਣ ਦੀਆਂ ਕਈ ਜ਼ਿਆਦਾ ਕਾਰਨ ਹੋ ਸਕਦੇ ਨੇ। ਇੱਕ ਗੱਲ ਤਾਂ ਹੁੰਦੀ ਆ ਵੀ ਕਈਆਂ 'ਚ ਨਾ ਟੋਲਰੈਂਸ ਦੀ ਬਹੁਤ ਕਮੀ ਹੁੰਦੀ ਆ। ਉਹਨਾਂ ਨੂੰ ਜੇ ਕੋਈ ਮਾੜੀ ਮੋਟੀ ਵੀ ਗੱਲ ਕਹਿ ਦੇਵੇ, ਚਾਹੇ ਉਹਨਾਂ ਦਾ ਸਕਾ ਭੈਣ ਭਰਾ ਕਹਿ ਦੇਵੇ, ਉਹਨਾਂ ਦਾ ਘਰ ਵਾਲਾ ਘਰ ਵਾਲੀ ਕੋਈ ਉਹਨਾਂ ਨੂੰ ਕਹਿ ਦੇਵੇ, ਉਹਨਾਂ ਦੇ ਨਿਆਣੇ ਕਹਿ ਦੇਣ, ਜਾਂ ਫਿਰ ਕੋਈ ਆਲੇ ਦੁਆਲੇ 'ਚੋਂ ਕਹਿ ਦੇਵੇ, ਉਹ ਉਸ ਹਰ ਚੀਜ਼ ਨੂੰ ਈਗੋ 'ਤੇ ਲੈ ਜਾਂਦੇ ਆ। ਉਹਨਾਂ ਨੂੰ ਲੱਗਦਾ ਹੁੰਦਾ ਵੀ ਲੈ ਮੈਨੂੰ ਐਵੇਂ ਕੋਈ ਕਿਵੇਂ ਬੋਲ ਗਿਆ, ਅਤੇ ਉੱਥੇ ਉਹ ਜਿੰਨਾ ਮਰਜ਼ੀ ਉਹਨਾਂ ਦਾ ਨੇੜਲਾ ਰਿਸ਼ਤਾ ਹੋਵੇ ਉਹਦੀ ਪਰਵਾਹ ਨਹੀਂ ਕਰਦੇ, ਅਤੇ ਉਸ ਬੰਦੇ ਨਾਲੋਂ ਅਕਸਰ ਬਹੁਤ ਛੇਤੀ ਉਹ ਤੋੜ ਵਿਛੋੜਾ ਕਰ ਲੈਂਦੇ ਨੇ, ਆਪਣਾ ਰਿਸ਼ਤਾ ਬਹੁਤ ਛੇਤੀ ਤੋੜ ਲੈਣਗੇ।
ਤੇ ਕਈ ਰਿਸ਼ਤੇ ਤੁਹਾਡੇ ਇਸ ਲਈ ਵੀ ਟੁੱਟ ਜਾਂਦੇ ਨੇ ਕਿਉਂਕਿ ਉਹਨਾਂ ਦੇ ਵਿੱਚ ਕੋਈ ਨਾ ਕੋਈ ਮਤਲਬ ਜੁੜਿਆ ਹੁੰਦਾ, ਤੇ ਉਹ ਮਤਲਬ ਕਿਸੇ ਤਰੀਕੇ ਦਾ ਵੀ ਹੋ ਸਕਦਾ। ਕਈਆਂ ਨੇ ਕਈ ਵਾਰ ਤੁਹਾਡੇ ਤੋਂ ਕੋਈ ਪੈਸੇ ਦਾ ਮਤਲਬ ਲੈਣਾ ਹੁੰਦਾ, ਕਈਆਂ ਨੇ ਕਈ ਵਾਰੀ ਤੁਹਾਡੀ, ਜੇ ਤੁਸੀਂ ਕਿਸੇ ਬਹੁਤ ਉੱਚੇ ਅਹੁਦੇ 'ਤੇ ਹੋ, ਤੁਹਾਡੀ ਪਹੁੰਚ ਦਾ ਫਾਇਦਾ ਲੈਣਾ ਹੁੰਦਾ, ਜਾਂ ਫਿਰ ਕਈ ਕਈ ਵਾਰੀ ਇਮੋਸ਼ਨਲ ਕਾਰਡ ਵੀ ਖੇਡਦੇ ਨੇ। ਉਹਨਾਂ ਨੂੰ ਆਪਣੇ ਇੱਕ ਮਾੜੇ ਵਕਤ 'ਚ ਕੋਈ ਬੰਦਾ ਚਾਹੀਦਾ ਹੁੰਦਾ ਜਿਹੜਾ ਉਹਨਾਂ ਨੂੰ ਉਸ ਥੋੜ੍ਹੇ ਜਿਹੇ ਵਕਤ 'ਚ ਹੌਸਲਾ ਦੇ ਦੇਵੇ, ਜਾਂ ਜੇ ਮੈਂ ਸਿੱਧੀ ਜਿਹੀ ਭਾਸ਼ਾ 'ਚ ਕਹਾਂ ਨਾ ਕਿ ਉਹਨਾਂ ਦਾ ਟਾਈਮ ਪਾਸ ਹੋ ਜਾਵੇ। ਤਾਂ ਕੁਝ ਕੁ ਰਿਸ਼ਤੇ ਲੋਕ ਇੱਦਾਂ ਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਰੱਖਦੇ ਨੇ, ਤੇ ਫਿਰ ਜਦੋਂ ਹੀ ਉਹਨਾਂ ਦਾ ਉਹ ਪਰਪਸ ਆ ਜਿਹੜਾ ਪੂਰਾ ਹੁੰਦਾ, ਚਾਹੇ ਤੁਹਾਡੀ ਪਹੁੰਚ ਤੋਂ ਫਾਇਦਾ ਲੈਣ ਵਾਲਾ, ਚਾਹੇ ਉਹਨਾਂ ਨੂੰ ਤੁਹਾਡੇ ਪੈਸੇ ਦਾ ਫਾਇਦਾ ਚਾਹੀਦਾ ਜ਼ਿੰਦਗੀ ਦੇ ਵਿੱਚ, ਜਾਂ ਫਿਰ ਉਹਨਾਂ ਨੂੰ ਤੁਹਾਡਾ ਇਮੋਸ਼ਨਲ ਫਾਇਦਾ ਚਾਹੀਦਾ ਜ਼ਿੰਦਗੀ 'ਤੇ, ਜਦੋਂ ਉਹਨਾਂ ਦਾ ਇਹ ਪਰਪਸ ਪੂਰਾ ਹੋ ਜਾਂਦਾ ਨਾ, ਤਾਂ ਉਹ ਤੁਹਾਡੇ ਨਾਲੋਂ ਆਪਣਾ ਰਿਸ਼ਤਾ ਜਿਹੜਾ ਉਹ ਖਤਮ ਕਰ ਲੈਂਦੇ ਨੇ। ਇੱਕ ਮੁੰਡਾ ਹੈ ਮਨਿੰਦਰ, ਉਹਨੇ ਮੈਨੂੰ ਇੱਕ ਦਿਨ ਬੜੀ ਸੋਹਣੀ ਗੱਲ ਕਹੀ ਤੇ ਮੈਨੂੰ ਉਹਦੀ ਗੱਲ ਬੜੀ ਚੰਗੀ ਲੱਗੀ। ਉਹ ਕਹਿੰਦਾ ਵੀ ਬਹੁਤ ਸਾਰੇ ਲੋਕ ਨਾ ਐਵੇਂ ਹੁੰਦੇ ਆ ਜ਼ਿੰਦਗੀ 'ਚ ਕਿ ਮਤਲਬ ਖਤਮ, ਰਿਸ਼ਤਾ ਖਤਮ। ਤੇ ਇਹ ਸਾਰਾ ਜਿਹੜੀ ਮੈਂ ਗੱਲ ਤੁਹਾਨੂੰ ਸੁਣਾਈ ਆ ਨਾ, ਇਹ ਲੋਕ ਉੱਦਾਂ ਦੇ ਹੀ ਹੁੰਦੇ ਆ ਕਿ ਮਤਲਬ ਖਤਮ ਤੇ ਰਿਸ਼ਤਾ ਖਤਮ। ਤੇ ਕਈ ਲੋਕ ਤੁਹਾਡੇ ਨਾਲੋਂ ਇਸ ਲਈ ਰਿਸ਼ਤੇ ਖਤਮ ਕਰ ਲੈਂਦੇ ਨੇ, ਉਹ ਕਹਿੰਦੇ ਜੀ ਸਾਡਾ ਮੈਂਟਲ ਜਿਹੜੀ ਮੈਚਿੰਗ ਆ ਉਹ ਇੱਕੋ ਜਿਹੀ ਨਹੀਂ ਹੈਗੀ, ਮਤਲਬ ਤੁਹਾਡੀ ਤੇ ਮੇਰੀ ਚੁਆਇਸ ਨਹੀਂ ਮਿਲਦੀ ਹੈਗੀ, ਤੁਹਾਡਾ ਤੇ ਮੇਰਾ ਸੁਭਾਅ ਨਹੀਂ ਮਿਲਦਾ, ਤੁਹਾਡਾ ਤੇ ਮੇਰਾ ਰਹਿਣ ਸਹਿਣ ਨਹੀਂ ਮਿਲਦਾ, ਤੁਹਾਡਾ ਤੇ ਮੇਰਾ ਸਟੇਟਸ ਨਹੀਂ ਮਿਲਦਾ। ਇੱਦਾਂ ਦੇ ਰਿਸ਼ਤੇ ਖਤਮ ਹੁੰਦੇ ਆ ਜਾਂ ਤਾਂ ਫਿਰ ਦੋਸਤੀਆਂ ਯਾਰੀਆਂ ਦੇ ਵਿੱਚ, ਜਾਂ ਫਿਰ ਪਤੀ ਪਤਨੀ ਦੇ ਵਿੱਚ। ਬਹੁਤ ਸਾਰੇ ਜਦੋਂ ਲੋਕ ਤਲਾਕ ਲੈਂਦੇ ਆ ਨਾ, ਤਾਂ ਅੱਜ ਕੱਲ੍ਹ ਉਹਨਾਂ ਦੇ ਤਲਾਕ ਦਾ ਕਾਰਨ ਦਾਜ ਦਹੇਜ ਨਹੀਂ ਹੁੰਦਾ। ਇਹ ਅੱਗੇ ਹੁੰਦਾ ਸੀਗਾ ਕਿ ਜੀ ਦਾਜ ਪਿੱਛੇ ਤਲਾਕ ਹੋ ਗਿਆ, ਜਾਂ ਕੁੜੀ ਬੋਲਦੀ ਬਹੁਤ ਜ਼ਿਆਦਾ ਜੀ, ਮੁੰਡਾ ਬੜੇ ਗੰਦੇ ਸੁਭਾਅ ਦਾ, ਰੁੱਖਾ ਸੁਭਾਅ ਇਹਦਾ, ਜਾਂ ਅੜਬ ਸੁਭਾਅ ਏ, ਜਾਂ ਇਹਨਾਂ ਦੋਨਾਂ ਪਰਿਵਾਰਾਂ ਦੇ ਵਿੱਚ ਕੋਈ ਤਲਖੀ ਆ ਗਈ। ਅੱਗੇ ਐਵੇਂ ਦੇ ਤਰੀਕਿਆਂ ਨਾਲ ਤਲਾਕ ਹੁੰਦੇ ਸੀ। ਹੁਣ ਲੋਕ ਤਲਾਕ ਲੈਂਦੇ ਆ ਕਿ ਸਾਡੀ ਜੀ ਮੈਂਟਲ ਮੈਚਿੰਗ ਨਹੀਂ ਹੈਗੀ, ਮਤਲਬ ਅਸੀਂ ਇੱਕੋ ਜਿਹੇ ਸੁਭਾਅ ਦੇ ਨਹੀਂ ਹੈਗੇ, ਸਾਡੀਆਂ ਚੁਆਇਸਿਸ ਨਹੀਂ ਰਲਦੀਆਂ, ਅਸੀਂ ਇੱਕੋ ਜਗ੍ਹਾ 'ਤੇ ਜਿੱਥੇ ਅਸੀਂ ਜਾਣਾ ਚਾਹੁੰਦੇ ਹਾਂ, ਇਹਨੂੰ ਕੋਈ ਹੋਰ ਚੀਜ਼ ਪਸੰਦ ਆ, ਮੈਨੂੰ ਹੋਰ ਚੀਜ਼ ਪਸੰਦ ਆ। ਹੁਣ ਦੋਸਤੀਆਂ ਦੇ ਵਿੱਚ ਵੀ ਐਂ ਹੋ ਗਿਆ। ਅੱਗੇ ਆਪਾਂ ਕਹਿੰਦੇ ਨਾ ਕਿ ਦੋਸਤੀ 'ਚ ਕੋਈ ਵੀ ਬੰਦਾ ਨਾ ਰੁਤਬਾ ਦੇਖਦਾ ਸੀ, ਨਾ ਪੈਸਾ ਦੇਖਦਾ ਸੀਗਾ, ਉਹਨੂੰ ਬਸ ਇਹ ਹੁੰਦਾ ਸੀਗਾ ਕਿ ਇਹ ਮੇਰਾ ਦੋਸਤ ਆ ਤੇ ਮੇਰੇ ਲਈ ਵਫਾਦਾਰ ਆ ਤੇ ਮੇਰੀ ਇਹਦੇ ਨਾਲ ਦੋਸਤੀ ਸੋਹਣੀ ਨਿਭੂਗੀ। ਅੱਜ ਕੱਲ੍ਹ ਲੋਕ ਸਟੇਟਸ ਨੂੰ ਵੇਖ ਕੇ ਦੋਸਤੀਆਂ ਕਰਦੇ ਨੇ, ਹੁਣ ਉਹ ਕੱਪੜੇ ਲੀੜੇ ਨੂੰ ਵੇਖ ਕੇ ਦੋਸਤੀਆਂ ਕਰਦੇ ਨੇ, ਤੁਹਾਡੀ ਐਜੂਕੇਸ਼ਨ ਨੂੰ ਵੇਖ ਕੇ ਦੋਸਤੀਆਂ ਹੁੰਦੀਆਂ ਨੇ। ਹੁਣ ਤੁਸੀਂ ਕਿਸੇ ਕੈਫੇ ਚਲੇ ਜਾਓ, ਕਿਸੇ ਰੈਸਟੋਰੈਂਟ ਚਲੇ ਜਾਓ, ਉੱਥੇ ਦੋ ਲੋਕਾਂ ਨੂੰ ਬੈਠੇ ਦੇਖੋਗੇ ਨਾ, ਉਹਨਾਂ 'ਚ ਕੋਈ ਜ਼ਿਆਦਾ ਫਰਕ ਨਹੀਂ ਲੱਗੂਗਾ ਤੁਹਾਨੂੰ। ਉਹ ਬਿਲਕੁਲ ਇੱਕੋ ਜਿਹੇ ਪਹਿਰਾਵੇ ਵਾਲੇ ਹੋਣਗੇ ਜ਼ਿਆਦਾਤਰ, ਇੱਕੋ ਜਿਹਾ ਉਹਨਾਂ ਕੋਲੇ ਆਪਾਂ ਕਹਿ ਦਿੰਦੇ ਕਿ ਇੱਥੋਂ ਤੱਕ ਉਹਨਾਂ ਦਾ ਪਹਿਰਾਵਾ ਛੱਡੋ, ਉਹਨਾਂ ਕੋਲੇ ਗੱਲਾਂ ਕਰਨ ਦਾ ਢੰਗ ਵੀ ਇੱਕੋ ਜਿਹਾ ਹੋਊਗਾ। ਮਤਲਬ ਲੋਕ ਦੋਸਤੀਆਂ ਨੂੰ ਵੀ ਹੁਣ ਥੋੜ੍ਹਾ ਜਿਹਾ ਸਟੇਟਸ ਦੇ ਹਿਸਾਬ ਨਾਲ ਦੇਖ ਕੇ ਕਰਦੇ ਆ।
ਤੇ ਜਦੋਂ ਉਹਨਾਂ ਨੂੰ ਲੱਗਦਾ ਕਿ ਸਾਹਮਣੇ ਵਾਲਾ ਉਸ ਸਟੈਂਡਰਡ ਦਾ ਬੰਦਾ ਨਹੀਂ ਹੈਗਾ, ਤਾਂ ਅਕਸਰ ਕੁਝ ਕੁ ਰਿਸ਼ਤੇ ਇਸ ਲਈ ਵੀ ਟੁੱਟ ਜਾਂਦੇ ਆ, ਉਹ ਤੁਹਾਨੂੰ ਆਪਣੇ ਆਪ ਤੋਂ ਦੂਰ ਕਰ ਦਿੰਦੇ ਆ ਹੌਲੀ ਹੌਲੀ। ਪਰ ਕਈ ਵਾਰੀ ਕੋਈ ਬੰਦਾ ਬਹੁਤ ਵੱਡੀਆਂ ਗਲਤੀਆਂ ਕਰ ਦਿੰਦਾ। ਜਿਵੇਂ ਮੈਂ ਆਪਣੇ ਬਾਰੇ ਹਮੇਸ਼ਾ ਕਹਿੰਦੀ ਹਾਂ ਕਿ ਮੈਨੂੰ ਇੱਕ ਆਦਤ ਆ ਕਿ ਮੈਂ ਬਹੁਤ ਵਾਰ ਬੰਦੇ ਦੀ ਗੱਲ ਸੁਣ ਲੈਂਦੀ ਹਾਂ, ਮੈਂ ਪੰਜ ਸੱਤ ਵਾਰ ਸੁਣ ਲੈਂਦੀ ਹਾਂ ਕਿ ਇਹ ਕੀ ਕਹਿ ਰਿਹਾ, ਆਪਣਾ ਇਹ ਗੁੱਸਾ ਮੇਰੇ 'ਤੇ ਕੱਢੀ ਜਾ ਰਿਹਾ, ਇਹਨੂੰ ਮੇਰੇ ਨਾਲ ਕੋਈ ਨਾਰਾਜ਼ਗੀ ਵੀ ਨਹੀਂ, ਫਿਰ ਵੀ ਇਹ ਕਿਤੋਂ ਹੋਰ ਭਰਿਆ ਪੀਤਾ ਆਇਆ ਅਤੇ ਇਹਨੇ ਮੈਨੂੰ ਚਾਰ ਸੁਣਾਤੀਆਂ, ਅਤੇ ਮੈਂ ਬਹੁਤ ਹੱਦ ਤੱਕ ਸੁਣ ਲੈਂਦੀ ਹਾਂ। ਪਰ ਇੱਕ ਮੁਲਾਕਾਤ 'ਚ ਮੈਂ ਕਿਹਾ, ਮੈਨੂੰ ਕਿਸੇ ਨੇ ਪੁੱਛਿਆ ਕਿ ਤੁਸੀਂ ਰਿਸ਼ਤਿਆਂ ਬਾਰੇ ਕੀ ਸੋਚਦੇ ਹੋ? ਮੈਂ ਕਿਹਾ ਵੀ ਮੈਨੂੰ ਐਂ ਲੱਗਦਾ ਵੀ ਅੱਠ ਦਸ ਵਾਰ ਤਾਂ ਤੁਹਾਨੂੰ ਮਾਫ ਕਰ ਦੇਣਾ ਚਾਹੀਦਾ ਅਤੇ ਪਰ ਗਿਆਰ੍ਹਵੀਂ ਵਾਰ ਨਹੀਂ ਕਰਨਾ ਚਾਹੀਦਾ। ਉਹ ਕਹਿੰਦੇ ਵੀ ਅੱਠ ਦਸ ਵਾਰ ਵੀ ਕਿਉਂ, ਤੁਸੀਂ ਪਹਿਲਾਂ ਹੀ ਕਿਉਂ ਇਹ ਡਿਸੀਜ਼ਨ ਨਹੀਂ ਲੈ ਲੈਂਦੇ ਵੀ ਮੈਂ ਮਾਫ ਨਹੀਂ ਕਰਨਾ? ਮੈਂ ਕਿਹਾ ਵੀ ਇੱਦਾਂ ਜ਼ਿੰਦਗੀ ਨਹੀਂ ਲੰਘ ਸਕਦੀ, ਕਿਉਂਕਿ ਬਹੁਤ ਵਾਰੀ ਨਾ ਤੁਹਾਡੇ ਨਾਲ ਬੰਦੇ ਦਾ ਇੰਨਾ ਕੁ ਚੰਗਾ ਵਕਤ ਲੰਘਿਆ ਹੁੰਦਾ ਕਿ ਤੁਸੀਂ ਚਾਹ ਕੇ ਵੀ ਇੱਕੋ ਵਾਰ 'ਚ ਉਹਦੇ ਨਾਲ ਆਪਦਾ ਰਿਸ਼ਤਾ ਨਹੀਂ ਖਤਮ ਕਰਨਾ ਹੁੰਦਾ, ਤੁਸੀਂ ਉਹਨੂੰ ਵਾਰ-ਵਾਰ ਮੌਕਾ ਦਿੰਦੇ ਹੋ। ਮੈਂ ਬਹੁਤ ਵਾਰ ਲੋਕਾਂ ਨੂੰ ਵਾਰ-ਵਾਰ ਮੌਕਾ ਦਿੰਦੀ ਹਾਂ, ਪਰ ਜਦੋਂ ਮੈਨੂੰ ਲੱਗਦਾ ਹੁੰਦਾ ਕਿ ਇਸ ਬੰਦੇ ਦੇ ਅੰਦਰ ਕੋਈ ਸੁਧਾਰ ਨਹੀਂ ਆਉਣਾ, ਫਿਰ ਮੈਨੂੰ ਵੀ ਆਦਤ ਹੈ ਕਿ ਮੈਂ ਇੱਕ ਇੱਦਾਂ ਦੀ ਲਕੀਰ ਖਿੱਚ ਲੈਂਦੀ ਹਾਂ ਕਿ ਵੀ ਨਾ ਹੁਣ ਤੂੰ ਇਸ ਪਾਰ ਆਈ ਅਤੇ ਨਾ ਹੀ ਮੇਰੀ ਕੋਈ ਇੱਛਾ ਵੀ ਮੈਂ ਉਸ ਪਾਰ ਜਾਵਾਂ, ਹੈ ਨਾ। ਅਤੇ ਉਹ ਉਸ ਤੋਂ ਬਾਅਦ ਜਿਹੜੀ ਲਕੀਰ ਖਿੱਚੀ ਹੁੰਦੀ ਆ ਉਹ ਮੇਰੀ ਬਹੁਤ ਪੱਕੀ ਹੁੰਦੀ ਆ। ਫਿਰ ਮੈਂ ਚਾਹੇ ਬੰਦਾ ਦਸ ਵਾਰ ਆ ਕੇ ਮਾਫੀ ਮੰਗੇ, ਮੈਂ ਉਸ ਬੰਦੇ ਨਾਲ ਕਦੀ ਦੁਬਾਰਾ ਇਹ ਨਹੀਂ ਸੋਚਿਆ ਕਿ ਮੈਂ ਹੁਣ ਇਹਨੂੰ ਦੁਬਾਰਾ ਮਿਲਾਂ, ਇਹਦੇ ਨਾਲ ਮੇਰੀ ਉਹੋ ਜਿਹੀ ਦੋਸਤੀ ਹੋ ਜਾਵੇ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਮੇਰਾ ਕੋਈ ਭੈਣ ਭਰਾ ਹੀ ਹੋਵੇ, ਪਰ ਅੱਠ ਦਸ ਵਾਰ ਮੈਂ ਮਾਫ ਕਰਦੀ ਹਾਂ, ਕਿਉਂਕਿ ਤੁਹਾਨੂੰ ਕਦੇ ਵੀ ਉਸ ਬੰਦੇ ਦੀ ਲੋੜ ਪੈ ਸਕਦੀ ਆ। ਅਸੀਂ ਆਪਣੇ ਰਿਸ਼ਤਿਆਂ ਨੂੰ ਇਸ ਤਰੀਕੇ ਨਾਲ ਨਹੀਂ ਤੋੜ ਸਕਦੇ। ਜੇ ਤੁਸੀਂ ਸੋਚਦੇ ਹੋ ਨਾ ਕਿ ਤੁਸੀਂ ਪਹਿਲੀ ਵਾਰੀ ਹੋਈ ਜੀ, ਉਹ ਕਹਿੰਦੇ ਆ ਕਿ ਇੱਕੋ ਵਾਰ 'ਚ ਸਾਰਾ ਕੁਝ ਖਤਮ, ਫਿਰ ਤਾਂ ਮੈਨੂੰ ਲੱਗਦਾ ਤੁਸੀਂ ਈਗੋ 'ਤੇ ਲੈ ਜਾਂਦੇ ਹੋ ਚੀਜ਼। ਫਿਰ ਤੁਹਾਨੂੰ ਇਹ ਲੱਗਦਾ ਕਿ ਮੈਂ ਇੰਨਾ ਵੱਡਾ ਹਾਂ ਕਿ ਮੈਨੂੰ ਤਾਂ ਇਹਦੀ ਦੁਬਾਰਾ ਜ਼ਿੰਦਗੀ 'ਚ ਜ਼ਰੂਰਤ ਹੀ ਨਹੀਂ ਪੈਣੀ, ਮੈਂ ਤਾਂ ਇੰਨਾ ਵੱਡਾ ਕਿ ਮੈਂ ਇਹਦੇ ਤੋਂ ਜ਼ਿੰਦਗੀ ਦੇ ਵਿੱਚ ਕੀ ਲੈਣਾ। ਨਹੀਂ, ਤੁਹਾਨੂੰ ਕਦੇ ਵੀ ਉਸ ਬੰਦੇ ਦੀ ਦੁਬਾਰਾ ਜ਼ਰੂਰਤ ਪੈ ਸਕਦੀ ਆ ਜ਼ਿੰਦਗੀ 'ਚ। ਪਰ ਹਾਂ, ਜਦੋਂ ਉਹਨੇ ਅੱਠ ਦਸ ਗਲਤੀਆਂ ਕੀਤੀਆਂ, ਉਹਨੂੰ ਬੈਠ ਕੇ ਉਹਦੀ ਗਲਤੀ ਦੱਸੋ ਕਿ ਤੂੰ ਇਹ ਗਲਤੀ ਕੀਤੀ ਆ ਅਤੇ ਇਸ ਵਜ੍ਹਾ ਨਾਲ ਮੈਂ ਅੱਜ ਤੋਂ ਬਾਅਦ ਤੇਰੇ ਨਾਲ ਆਪਣਾ ਰਿਸ਼ਤਾ ਨਹੀਂ ਰੱਖੂੰਗਾ। ਮੈਂ ਸ਼ਾਇਦ ਬੜੀ ਵਾਰ ਇਹ ਗੱਲ ਕੀਤੀ ਹੈ ਕਿ ਬਲਦੇਵ ਦੀ ਇੱਕ ਗੱਲ ਮੈਨੂੰ ਬਹੁਤ ਸੋਹਣੀ ਲੱਗਦੀ ਹੈ, ਬਲਦੇਵ ਕੁਰਾਹੀਵਾਲਾ ਦੀ। ਉਹਨੇ ਇੱਕ ਵਾਰ ਇੱਕ ਗੱਲ ਕਹੀ ਸੀ ਕਿ ਬਈ ਸਾਨੂੰ ਸਾਡੇ ਰਿਸ਼ਤੇ ਬਣਾਉਣੇ ਤਾਂ ਬਹੁਤ ਸੋਹਣੇ ਢੰਗ ਨਾਲ ਆਉਂਦੇ ਆ, ਪਰ ਸਾਨੂੰ ਤੋੜਨੇ ਨਹੀਂ ਆਉਂਦੇ। ਜਦੋਂ ਅਸੀਂ ਤੋੜਦੇ ਹਾਂ ਨਾ, ਉਹਨਾਂ ਨੂੰ ਅਸੀਂ ਇੰਨੇ ਗੰਦੇ ਢੰਗ ਨਾਲ ਤੋੜਦੇ ਹਾਂ ਨਾ ਕਿ ਦੁਬਾਰਾ ਜੁੜਨ ਦੀ ਗੁੰਜਾਇਸ਼ ਤਾਂ ਛੱਡੋ, ਦੁਬਾਰਾ ਤੁਸੀਂ ਕਿਸੇ ਰਾਹ ਵਾਟੇ ਇੱਕ ਦੂਜੇ ਨੂੰ ਮਿਲ ਵੀ ਜਾਓ ਨਾ, ਤੁਹਾਡੀ ਇੱਕ ਦੂਜੇ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖਣ ਦੀ ਜ਼ਰੂਰਤ ਵੀ ਨਹੀਂ ਰਹਿੰਦੀ ਹੈਗੀ। ਤੁਸੀਂ ਉੱਥੇ ਵੀ ਫਿਰ ਪਿੱਠ ਕਰਕੇ ਲੰਘਦੇ ਹੋ ਕਿ ਹੁਣ ਨਾ ਤਾਂ ਇਹਦੀ ਨਜ਼ਰ ਮੇਰੇ 'ਤੇ ਪਵੇ ਅਤੇ ਨਾ ਹੀ ਮੇਰੀ ਨਜ਼ਰ। ਰਿਸ਼ਤਿਆਂ ਨੂੰ ਢੰਗ ਨਾਲ ਤੋੜੋ ਵੀ ਤਾਂ ਜੋ ਤੁਹਾਨੂੰ ਕਦੀ ਦੁਬਾਰਾ ਆਪਣੀ ਕਿਸੇ ਗਲਤੀ ਦਾ ਅਹਿਸਾਸ ਹੋਵੇ, ਤੁਹਾਨੂੰ ਉਹਦੇ ਨਾਲ ਬੋਲਣਾ ਪੈ ਜਾਵੇ ਜਾ ਕੇ, ਤੁਹਾਨੂੰ ਸ਼ਰਮਿੰਦਗੀ ਨਾ ਹੋਵੇ ਕਿ ਮੈਂ ਇਹਦੇ ਨਾਲ ਕੀ ਕੀਤਾ ਤੇ ਹੁਣ ਮੈਂ ਇਹਦੇ ਇਹਦੇ ਨਾਲ ਕਿਵੇਂ ਨਜ਼ਰਾਂ ਮਿਲਾਵਾਂ। ਪਰ ਬਹੁਤੇ ਲੋਕ ਇੰਨੇ ਭੈੜੇ ਢੰਗ ਨਾਲ ਤੋੜਦੇ ਆ ਨਾ ਕਿ ਆ ਹੁਣ ਅਸੀਂ ਕਿੰਨਾ ਕੁਛ ਦੇਖਦੇ ਹਾਂ ਕਿ ਜਦੋਂ ਕੋਈ ਤਲਾਕ ਵੀ ਹੁੰਦਾ ਨਾ, ਤਾਂ ਉਹ ਕੋਰਟ ਕਚਹਿਰੀਆਂ ਦੇ ਵਿੱਚ ਇਹੋ ਜਿਹੇ ਇਹੋ ਜਿਹੇ ਢੰਗ ਦੇ ਇਲਜ਼ਾਮ ਲੋਕ ਇੱਕ ਦੂਜੇ 'ਤੇ ਲਾਉਂਦੇ ਆ ਵੀ ਜਿਹੜੇ ਅਸੀਂ ਸੁਣ ਕੇ ਹੈਰਾਨ ਰਹਿ ਜਾਂਦੇ ਹਾਂ ਕਿ ਅੱਛਾ, ਦੋ ਜਣਿਆਂ ਦੇ ਵਿੱਚ ਇਹ ਵੀ ਵਾਪਰ ਜਾਂਦਾ ਹੈ, ਇਹ ਵੀ ਕੁਛ ਹੋ ਸਕਦਾ। ਮਤਲਬ ਅਸੀਂ ਫਿਰ ਬੰਦੇ ਦੀ ਉਹ ਮਿੱਟੀ ਪੁੱਟਦੇ ਹਾਂ ਜਿਹੜੀ ਮਤਲਬ ਅਸੀਂ ਕਦੀ ਸੁਣੀ ਨਹੀਂ ਹੁੰਦੀ। ਅਸੀਂ ਕਹਿੰਦੇ ਹਾਂ ਵੀ ਹੁਣ ਤਾਂ ਇਹਦੇ ਪੱਲੇ ਕੱਖ ਵੀ ਨਾ ਛੱਡੀਏ। ਫਿਰ ਅਸੀਂ ਉਹਦਾ ਕਿਰਦਾਰ ਵੀ ਪੁਣ ਦਿੰਦੇ ਹਾਂ, ਉਹਦਾ ਸੁਭਾਅ ਵੀ ਪੁਣ ਦਿੰਦੇ ਹਾਂ, ਉਹਦੇ ਟੱਬਰ ਨੂੰ ਵੀ ਪੁਣ ਦਿੰਦੇ ਹਾਂ, ਉਹਦੇ ਅਗਲੇ ਪਿਛਲੇ ਰਿਸ਼ਤੇਦਾਰ ਵੀ ਪੁਣ ਦਿੰਦੇ ਹਾਂ। ਫਿਰ ਅਸੀਂ ਪੂਰਾ ਜਲੂਸ ਕੱਢ ਕੇ ਫਿਰ ਆਪਣਾ ਰਿਸ਼ਤਾ ਖਤਮ ਕਰਦੇ ਹਾਂ। ਕੀ ਜਦੋਂ ਤੁਸੀਂ ਰਿਸ਼ਤਾ ਬਣਾਇਆ ਸੀਗਾ, ਉਦੋਂ ਵੀ ਤੁਸੀਂ ਇੰਨਾ ਹੀ ਢੋਲ ਢਮੱਕਾ ਕੀਤਾ ਸੀਗਾ ਕਿ ਇਹ ਮੇਰਾ ਰਿਸ਼ਤੇਦਾਰ ਆ, ਇਹ ਮੇਰਾ ਭੈਣ ਭਰਾ ਹੈ, ਇਹ ਮੇਰਾ ਦੋਸਤ ਮਿੱਤਰ ਆ? ਜਦੋਂ ਪਰ ਤੁਸੀਂ ਤੋੜਦੇ ਹੋ, ਉਦੋਂ ਤੁਸੀਂ ਬਹੁਤ ਢੋਲ ਢਮੱਕਾ ਕਰਦੇ ਹੋ। ਉਦੋਂ ਫਿਰ ਤੁਸੀਂ ਛੱਤੀ ਜਣਿਆਂ 'ਚ ਉਸ ਰਿਸ਼ਤੇ ਦੀਆਂ ਲੀਰਾਂ ਖਿਲਾਰ ਦਿੰਦੇ ਹੋ। ਤੇ ਇਹ ਚੀਜ਼ਾਂ ਸਾਨੂੰ ਕਰਨੀਆਂ ਹੀ ਨਹੀਂ ਚਾਹੀਦੀਆਂ। ਇਹਦੇ ਨਾਲ ਸਿਰਫ ਤੇ ਸਿਰਫ ਤੁਸੀਂ ਆਪਣਾ ਮਨ ਦੁਖੀ ਕਰਦੇ ਹੋ ਤੇ ਸਾਹਮਣੇ ਵਾਲੇ ਦਾ ਮਨ ਦੁਖੀ ਕਰਦੇ ਹੋ, ਤੇ ਪੂਰਾ ਆਪਣਾ ਜਲੂਸ ਆ ਜਿਹੜਾ ਜਿਨ੍ਹਾਂ ਲੋਕਾਂ ਨੂੰ ਨਹੀਂ ਵੀ ਪਤਾ ਲੱਗਣਾ ਚਾਹੀਦਾ, ਉਹਨਾਂ ਨੂੰ ਵੀ ਦਿਖਾ ਦਿੰਦੇ ਹੋ। ਜਿਵੇਂ ਰਿਸ਼ਤਾ ਦੋ ਇਨਸਾਨਾਂ ਦੇ ਵਿੱਚ ਬਣਦਾ, ਉਵੇਂ ਟੁੱਟਣਾ ਵੀ ਦੋ ਇਨਸਾਨਾਂ ਦੇ ਵਿੱਚ ਹੀ ਚਾਹੀਦਾ। ਉਹਨੂੰ ਭਰੀ ਪੰਚਾਇਤਾਂ ਦੇ ਵਿੱਚ ਜ਼ਿਆਦਾ ਅਸੀਂ ਤੋੜਦੇ ਹਾਂ ਨਾ, ਤਾਂ ਮੈਨੂੰ ਲੱਗਦਾ ਵੀ ਉੱਥੇ ਅਸੀਂ ਬਹੁਤ ਸਾਰੇ ਲੋਕਾਂ ਦੇ ਘਰਾਂ ਨੂੰ ਵੀ ਤੇ ਲੋਕਾਂ ਨੂੰ ਵੀ ਇਹ ਹੱਕ ਦੇ ਦਿੰਦੇ ਹਾਂ ਅਸੀਂ ਬਹੁਤ ਸਾਰੇ ਲੋਕਾਂ ਨੂੰ ਕਿ ਵੀ ਤੁਸੀਂ ਸਾਡੇ ਰਿਸ਼ਤੇ ਬਾਰੇ ਖੁੱਲ੍ਹ ਕੇ ਗੱਲਾਂ ਕਰੋ, ਸਾਡਾ ਜਲੂਸ ਆ ਜਿਹੜਾ ਉਹ ਤੁਸੀਂ ਖੁੱਲ੍ਹ ਕੇ ਵੇਖੋ। ਸਾਨੂੰ ਸੱਚੀ ਰਿਸ਼ਤਾ ਤੋੜਨਾ ਵੀ ਉਨੀ ਓ ਖੂਬਸੂਰਤੀ ਨਾਲ ਚਾਹੀਦਾ। ਤੇ ਹੁਣ ਮੈਂ ਬਹੁਤ ਵਾਰ ਇੱਦਾਂ ਦੇ ਲੋਕਾਂ ਨੂੰ ਵੀ ਦੇਖਿਆ ਕਿ ਜਿਨ੍ਹਾਂ ਨੂੰ ਤੁਹਾਡੇ ਨਾਲ ਕੋਈ ਪ੍ਰੋਬਲਮ ਨਹੀਂ ਹੁੰਦੀ, ਉਹਨਾਂ ਨੂੰ ਕੁਛ ਤੁਸੀਂ ਨਹੀਂ ਕਿਹਾ ਹੁੰਦਾ ਮਾੜਾ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਤੁਹਾਨੂੰ ਕੁਛ ਨਹੀਂ ਮਾੜਾ ਕਿਹਾ ਹੁੰਦਾ, ਫਿਰ ਵੀ ਤੁਹਾਡਾ ਉਹਨਾਂ ਨਾਲ ਰਿਸ਼ਤਾ ਚੱਲ ਨਹੀਂ ਸਕਦਾ। ਉਹ ਹੁੰਦਾ ਪਰਸਨੈਲਿਟੀ ਕਲੈਸ਼। ਜੇ ਕਿਸੇ ਬੰਦੇ ਨੂੰ ਇਹ ਲੱਗੇ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਉਹਦੇ ਨਾਲੋਂ ਅੱਗੇ ਨਿਕਲ ਗਏ, ਤੁਹਾਨੂੰ ਉਹਦੇ ਮੁਕਾਬਲੇ ਜ਼ਿਆਦਾ ਇੱਜ਼ਤ ਮਿਲਦੀ ਪਈ ਆ, ਤੁਸੀਂ ਉਹਦੇ ਮੁਕਾਬਲੇ ਚਾਰ ਪੈਸੇ ਵੱਧ ਕਮਾਉਣੇ ਪਏ ਹੋ, ਅੱਜ ਕੱਲ੍ਹ ਲੋਕ ਤਾਂ ਵੀ ਰਿਸ਼ਤੇ ਤੋੜ ਦਿੰਦੇ ਨੇ, ਕਿਉਂਕਿ ਉਹਨਾਂ ਨੂੰ ਇਹੀ ਲੱਗਦਾ ਹੁੰਦਾ ਕਿ ਇਹ ਜੋ ਡਿਜ਼ਰਵ ਕਰਦਾ ਉਹ ਤਾਂ ਮੈਂ ਵੀ ਕਰਦਾ ਸੀ, ਮੈਨੂੰ ਕਿਉਂ ਨਹੀਂ ਮਿਲਿਆ। ਤੇ ਉਹ ਇਸੇ ਪਰਸਨੈਲਿਟੀ ਕਲੈਸ਼ ਦੇ ਚੱਕਰ ਦੇ ਵਿੱਚ ਹੀ ਕਈ ਵਾਰ ਬੜੇ ਚੰਗੇ ਲੋਕਾਂ ਨਾਲ ਆਪਦਾ ਰਿਸ਼ਤਾ ਖਤਮ ਕਰ ਲੈਂਦੇ ਨੇ। ਉਹ ਮਾੜਿਆਂ ਦੀ ਭੀੜ 'ਚ ਤਾਂ ਜੁੜ ਜਾਣਗੇ, ਉਹ ਉਹਨਾਂ ਨੂੰ ਅਕਸਰ ਚਪਲੂਸ ਪਸੰਦ ਹੁੰਦੇ ਆ ਵੀ ਜਿਹੜਾ ਬੰਦਾ ਉਹਨਾਂ ਦੀ ਚਪਲੂਸੀ ਕਰਦਾ ਰਵੇ, ਚੌਵੀ ਘੰਟੇ ਉਹਨਾਂ ਨੂੰ ਕਹਿੰਦਾ ਰਵੇ, ਇਹਦੇ ਨਾਲੋਂ ਤਾਂ ਤੂੰ ਵਧੀਆ, ਇਹਦੇ ਨਾਲੋਂ ਤਾਂ ਤੂੰ ਜ਼ਿਆਦਾ ਫੱਬਦਾ, ਇਹਦੇ ਨਾਲੋਂ ਤਾਂ ਚਾਰ ਪੈਸੇ ਤੇਰੇ ਕੋਲ ਜ਼ਿਆਦਾ ਨੇ, ਇਹਦੇ ਨਾਲੋਂ ਤਾਂ ਕਾਬਲੀਅਤ ਤੇਰੇ ਕੋਲ ਜ਼ਿਆਦਾ। ਉਹ ਉਹਨਾਂ ਲੋਕਾਂ ਨਾਲ ਰਿਸ਼ਤਾ ਬਣਾ ਕੇ ਰੱਖਣਗੇ। ਪਰ ਜੇ ਉਹਨਾਂ ਦਾ ਹੀ ਕੋਈ ਕਰੀਬੀ ਜਿਹੜਾ ਭਾਵੇਂ ਉਹਨਾਂ ਨਾਲ ਬਾਰੇ ਲੱਖ ਚੰਗਾ ਸੋਚੇ, ਉਹਨਾਂ ਤੋਂ ਅੱਗੇ ਨਿਕਲ ਗਿਆ, ਚਾਰ ਪੈਸੇ ਵੱਧ ਕਮਾ ਗਿਆ, ਦੁਨੀਆ 'ਚੋਂ ਥੋੜ੍ਹੀ ਜਿਹੀ ਤਾਰੀਫ ਖੱਟ ਗਿਆ, ਤਾਂ ਉਹਦੇ ਨਾਲ ਰਿਸ਼ਤਾ ਨਹੀਂ ਰੱਖਦੇ ਹੈਗੇ। ਤੇ ਹੁਣ ਮੰਨ ਲਓ ਐਵੇਂ ਦੇ ਸਾਰੇ ਰਿਸ਼ਤਿਆਂ ਦੇ ਵਿੱਚ ਤੁਹਾਡਾ ਕੋਈ ਇੱਕ ਰਿਸ਼ਤਾ ਟੁੱਟ ਜਾਂਦਾ, ਚਾਹੇ ਉਹ ਤੁਹਾਡਾ ਦੋਸਤੀ ਦਾ ਰਿਸ਼ਤਾ, ਚਾਹੇ ਉਹ ਤੁਹਾਡਾ ਪਤੀ ਪਤਨੀ ਦਾ ਰਿਸ਼ਤਾ, ਚਾਹੇ ਉਹ ਤੁਹਾਡਾ ਕਿਸੇ ਨਾਲ ਵੈਸੇ ਬਹੁਤ ਚੰਗਾ ਕੋਈ ਰਿਲੇਸ਼ਨ ਸੀ ਤੁਹਾਡੇ ਭੈਣ ਭਰਾਵਾਂ ਨਾਲ, ਅਕਸਰ ਤੁਹਾਡੇ ਮਨ ਮੁਟਾਵ ਹੋ ਜਾਂਦੇ ਨੇ। ਤੇ ਜੇ ਉਹ ਰਿਸ਼ਤਾ ਟੁੱਟ ਗਿਆ, ਉਹ ਤੁਹਾਡੇ ਵੱਲ ਪਿੱਠ ਕਰਕੇ ਲੰਘਣ ਲੱਗ ਗਿਆ, ਫਿਰ ਤੁਸੀਂ ਉਹਨੂੰ ਇੰਨਾ ਜ਼ਿਆਦਾ ਆਪਣੇ ਸਿਰਾਂ 'ਤੇ ਸਵਾਰ ਨਾ ਕਰੋ, ਕਿਉਂਕਿ ਅਸੀਂ ਨਾ ਕਈ ਵਾਰੀ ਇੰਨੀ ਜ਼ਿਆਦਾ ਚਿੰਤਾ ਲੈ ਜਾਂਦੇ ਹਾਂ ਕਿਸੇ ਚੀਜ਼ ਦੀ ਕਿ ਉਸ ਚਿੰਤਾ ਦਾ ਸਾਨੂੰ ਕੀ ਨੁਕਸਾਨ ਹੁੰਦਾ ਇਹ ਸਾਨੂੰ ਦੋ ਚਾਰ ਸਾਲ ਬਾਅਦ ਜਾ ਕੇ ਪਤਾ ਲੱਗਦਾ। ਤੁਸੀਂ ਕਈ ਵਾਰੀ ਆਪਣਾ ਕਿੰਨਾ ਚੰਗਾ ਵਕਤ ਹੁੰਦਾ ਜਿਹਦੇ 'ਚ ਤੁਸੀਂ ਬਹੁਤ ਕੁਛ ਵਧੀਆ ਕਰ ਸਕਦੇ ਹੋ, ਤੁਸੀਂ ਉਸ ਰਿਸ਼ ਰਿਸ਼ਤੇ ਦਾ ਦੁੱਖ ਹੀ ਮਨਾਉਂਦੇ ਰਹਿੰਦੇ ਹੋ, ਉਸੇ ਰਿਸ਼ਤੇ ਨੂੰ ਬੈਠ ਕੇ ਸੋਚੀ ਜਾਂਦੇ ਹੋ, ਉਹ ਮੇਰੇ ਨਾਲ ਐਂ ਕਿਉਂ ਕਰ ਗਿਆ, ਉਹਨੂੰ ਮੇਰੇ ਨਾਲ ਐਂ ਕਰਨਾ ਨਹੀਂ ਸੀ ਚਾਹੀਦਾ, ਮੈਂ ਤਾਂ ਉਹਦੇ ਨਾਲ ਬਹੁਤ ਵਫਾਦਾਰ ਸੀ, ਮੈਂ ਤਾਂ ਉਹਦੇ ਨਾਲ ਕਦੀ ਮਾੜੀ ਨਹੀਂ ਸੀ ਕੀਤੀ। ਉਹ ਤੁਹਾਡੇ ਮਾੜੇ ਹੋਣ ਕਰਕੇ ਨਹੀਂ ਤੋੜ ਕੇ ਗਿਆ, ਉਹ ਉਹਨਾਂ ਹਿਸਾਬਾਂ ਨਾਲ ਹੀ ਤੋੜ ਕੇ ਗਿਆ। ਜਿਵੇਂ ਆਪਾਂ ਕਹਿੰਦੇ ਹਾਂ ਨਾ ਵੀ ਜਾਂ ਤਾਂ ਉਹਦੀ ਕੋਈ ਗਰਜ ਪੂਰੀ ਹੋ ਗਈ, ਹੁਣ ਉਹਨੂੰ ਤੁਸੀਂ ਚਾਹੀਦੇ ਨਹੀਂ ਜ਼ਿੰਦਗੀ ਦੇ ਵਿੱਚ, ਜਾਂ ਫਿਰ ਉਹਦੀ ਈਗੋ ਹੀ ਇੰਨੀ ਵੱਡੀ ਆ ਕਿ ਉਹਨੂੰ ਤੁਸੀਂ ਜ਼ਿੰਦਗੀ 'ਚ ਨਹੀਂ ਚਾਹੀਦੇ, ਜਾਂ ਫਿਰ ਉਹ ਪਰਸਨੈਲਿਟੀ ਕਲੈਸ਼ ਦੇ ਵਿੱਚ ਹੀ ਇੰਨਾ ਮਰਿਆ ਪਿਆ ਕਿ ਉਹਨੂੰ ਤੁਸੀਂ ਆਪਣੇ ਨੇੜੇ ਨਹੀਂ ਚਾਹੀਦੇ, ਉਹਨੂੰ ਤੁਹਾਨੂੰ ਵੇਖ ਵੇਖ ਕੇ ਜ਼ਹਿਰ ਚੜ੍ਹਦੀ ਪਈ ਆ। ਤੇ ਹੁਣ ਤੁਸੀਂ ਉਹਦਾ ਦੁੱਖ ਥੋੜ੍ਹੀ ਜ਼ਿੰਦਗੀ 'ਚ ਬੈਠ ਕੇ ਮਨਾਉਂਗੇ। ਜੇ ਇੱਕ ਰਿਸ਼ਤਾ ਚਲਿਆ ਗਿਆ, ਤੁਹਾਡੇ ਕੋਲ ਬਚੇ ਹੋਏ ਕਿੰਨੇ ਰਿਸ਼ਤੇ ਹੋਣਗੇ ਜਿਨ੍ਹਾਂ ਨਾਲ ਤੁਸੀਂ ਓਨਾ ਹੀ ਸੋਹਣਾ ਵਕਤ ਬਿਤਾ ਸਕਦੇ ਹੋ। ਤੇ ਅਕਸਰ ਲੋਕ ਜਿਵੇਂ ਕਈ ਹੁਣ ਯੰਗ ਏਜ ਦੇ ਮੁੰਡੇ ਕੁੜੀਆਂ ਨੇ, ਉਹਨਾਂ ਦਾ ਕਿਸੇ ਨਾਲ ਬ੍ਰੇਕਅਪ ਹੋ ਗਿਆ, ਉਹ ਸੁਸਾਈਡ ਬਾਰੇ ਸੋਚਣ ਲੱਗ ਜਾਂਦੇ ਆ। ਉਹ ਕਹਿਣਗੇ ਵੀ ਉਹ ਉਹ ਦੁਨੀਆ 'ਤੇ ਮੇਰੇ ਨਾਲ ਨਹੀਂ ਨਾ, ਤੇ ਫਿਰ ਮੈਂ ਹੁਣ ਇਸ ਦੁਨੀਆ 'ਤੇ ਹੀ ਨਹੀਂ ਰਹਿਣਾ। ਕਦੇ ਵੀ ਕਿਸੇ ਬੰਦੇ ਨੂੰ ਇੰਨੀ ਇੰਪੋਰਟੈਂਸ ਨਾ ਦਿਓ। ਦੁਨੀਆ 'ਤੇ ਤੁਸੀਂ ਵੀ ਇੱਕੋ ਵਾਰ ਆਏ ਹੋ। ਜੇ ਤੁਹਾਡੇ ਦਿਲ 'ਚ ਕਿਸੇ ਲਈ ਬਹੁਤ ਮੁਹੱਬਤ ਆ, ਉਹਨੂੰ ਵੀ ਆਪਣੇ ਦਿਲ 'ਚ ਰੱਖਣਾ ਸਿੱਖੋ। ਜੇ ਤੁਹਾਡੇ ਦਿਲ 'ਚ ਕਿਸੇ ਲਈ ਬਹੁਤ ਦੁੱਖ ਆ, ਉਹ ਤੁਹਾਨੂੰ ਛੱਡ ਕੇ ਚਲਿਆ ਗਿਆ, ਉਸ ਦੁੱਖ ਨੂੰ ਵੀ ਆਪਣੇ ਦਿਲ 'ਚ ਹੀ ਰੱਖੀਦਾ ਹੁੰਦਾ। ਉਹਨੂੰ ਦਿਮਾਗ 'ਤੇ ਨਾ ਹਾਵੀ ਕਰ ਲਓ ਕਿ ਫਿਰ ਤੁਸੀਂ ਉਲਟੇ ਪੁਲਟੇ ਹਜ਼ਾਰਾਂ ਤਰ੍ਹਾਂ ਦੇ ਫੈਸਲੇ ਕਰ ਲਓ ਆਪਦੇ ਬਾਰੇ।
ਤੁਹਾਨੂੰ ਬਹੁਤ ਸਾਰੇ ਹੋਰ ਲੋਕ ਤੁਹਾਡੇ ਆਲੇ ਦੁਆਲੇ ਹੁੰਦੇ ਨੇ ਜਿਹੜੇ ਤੁਹਾਨੂੰ ਬਹੁਤ ਪਿਆਰ ਕਰਦੇ ਆ, ਜਿਨ੍ਹਾਂ ਨੇ ਤੁਹਾਡੇ ਲਈ ਜ਼ਿੰਦਗੀ 'ਚ ਬਹੁਤ ਕੁਝ ਕੀਤਾ ਵੀ ਹੁੰਦਾ ਤੇ ਕਰਨਾ ਵੀ ਹੁੰਦਾ। ਤੇ ਜੇ ਤੁਸੀਂ ਉਹਨਾਂ ਬਾਰੇ ਸੋਚੋਗੇ ਨਾ ਤਾਂ ਤੁਹਾਨੂੰ ਲੱਗਦਾ ਵੀ ਕੋਈ ਗੱਲ ਨਹੀਂ, ਇੱਕ ਚਲਿਆ ਵੀ ਗਿਆ ਤਾਂ ਵੀ ਕਿੱਡੀ ਕੁ ਗੱਲ ਹੈ, ਹੈ ਨਾ। ਇਹ ਦੁਨੀਆ ਦਾ ਦਸਤੂਰ ਹੈ ਕਿ ਸਾਰੀ ਉਮਰ ਕੋਈ ਕਿਸੇ ਨਾਲ ਨਹੀਂ ਨਿਭਦਾ। ਜਦੋਂ ਅਸੀਂ ਸਾਡਾ ਵਿਆਹ ਹੁੰਦਾ, ਅਸੀਂ ਇਹੀ ਗੱਲ ਸੋਚਦੇ ਹੁੰਦੇ ਹਾਂ ਕਿ ਹੁਣ ਅਸੀਂ ਸਾਰੀ ਜ਼ਿੰਦਗੀ ਇਕੱਠੇ ਰਵਾਂਗੇ, ਪਰ ਕੀ ਅਸੀਂ ਸਾਰੀ ਜ਼ਿੰਦਗੀ ਇਕੱਠੇ ਰਹਿੰਦੇ ਹਾਂ? ਕਈ ਵਾਰੀ ਅਸੀਂ ਇੱਕ ਦੂਜੇ ਨੂੰ ਬਹੁਤ ਮੁਹੱਬਤ ਕਰਦੇ ਹੁੰਦੇ ਹਾਂ, ਪਰ ਪਰਮਾਤਮਾ ਦੀ ਰਜ਼ਾ ਹੁੰਦੀ ਹੈ ਕਿ ਉਹ ਕਦੀ ਕਿਸੇ ਨੂੰ ਪਹਿਲਾਂ ਲੈ ਜਾਂਦਾ ਤੇ ਕਿਸੇ ਨੂੰ ਦੋ ਚਾਰ ਸਾਲ ਉਹਨੇ ਬਾਅਦ ਲੈ ਕੇ ਜਾਣਾ ਹੁੰਦਾ। ਜਾਂ ਕਈ ਵਾਰੀ ਤਾਂ ਇਹ ਵੀ ਹੋ ਜਾਂਦਾ, ਜਿਵੇਂ ਮੈਂ ਇੱਕ ਮੁਲਾਕਾਤ ਕੀਤੀ ਉਹ ਸੀਗੀ ਕਿ ਬੀਬੀ ਜੀ ਇੰਨੀ ਛੋਟੀ ਉਮਰ ਦੇ ਸੀ, ਬੰਦਾ ਤੁਹਾਡੇ ਨਾਲੋਂ ਕਈ ਸਾਲ ਪਹਿਲਾਂ ਦੁਨੀਆ ਤੋਂ ਤੁਰ ਜਾਂਦਾ, ਚਾਹੇ ਉਹ ਤੁਹਾਡੀ ਘਰ ਵਾਲੀ ਵੀ ਜਾਂ ਤੁਹਾਡਾ ਘਰ ਵਾਲਾ, ਫਿਰ ਵੀ ਤਾਂ ਤੁਸੀਂ ਜ਼ਿੰਦਗੀ ਜਿਉਂਦੇ ਹੀ ਹੋ। ਕੋਈ ਵੀ ਰਿਸ਼ਤਾ ਤੁਹਾਡੇ ਨਾਲ ਤੁਹਾਡੇ ਸੁੱਖ ਲਈ ਹੁੰਦਾ, ਉਹ ਤੁਹਾਨੂੰ ਸੁੱਖ ਦੇਵੇ, ਪਰ ਜੇ ਉਹ ਤੁਹਾਨੂੰ ਦੁੱਖ ਦੇ ਰਿਹਾ ਫਿਰ ਤੁਸੀਂ ਉਹਨੂੰ ਕਿਉਂ ਇੰਨਾ ਸੈਲੀਬ੍ਰੇਟ ਕਰ ਰਹੇ ਹੋ? ਫਿਰ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਬਹੁਤ ਛੇਤੀ ਉਹਨੂੰ ਆਪਣੇ ਦਿਮਾਗ 'ਚੋਂ ਕੱਢ ਦੇਵੋ। ਜਦੋਂ ਉਹ ਤੁਹਾਡੇ ਨਾਲ ਆਪਣਾ ਰਿਸ਼ਤਾ ਤੋੜਦਾ ਤਾਂ ਤੁਸੀਂ ਉਹਨੂੰ ਬੜੀਆਂ ਸ਼ੁਭ ਇੱਛਾਵਾਂ ਦੇ ਕੇ ਆਪਣੀ ਜ਼ਿੰਦਗੀ 'ਚ ਘੱਲੋ ਵੀ ਭਾਈ ਤੂੰ ਇੱਥੋਂ ਤੱਕ ਮੇਰੇ ਨਾਲ ਬਹੁਤ ਵਧੀਆ ਸੀ, ਪਰ ਹੁਣ ਤੂੰ ਅਗਾਂਹ ਤੋਂ ਮੇਰੇ ਨਾਲ ਨਹੀਂ ਹੋਏਗਾ ਤਾਂ ਮੈਂ ਤੈਨੂੰ ਕੋਈ ਮਾੜੀਆਂ ਚੀਜ਼ਾਂ ਕਹਿ ਕੇ ਨਹੀਂ ਤੋਰਨਾ ਚਾਹੁੰਦਾ, ਮੈਂ ਤੈਨੂੰ ਚੰਗਾ ਸੋਚ ਕੇ ਹੀ ਤੋਰ ਰਿਹਾ ਤੇ ਤੂੰ ਜਿੱਥੇ ਵੀ ਰਵੇਂ ਤੂੰ ਰਾਜੀ ਰਵੇਂ। ਲੋਕੀ ਕਹਿ ਦਿੰਦੇ ਇਹ ਚੀਜ਼ਾਂ ਕਹਿਣੀਆਂ ਬਹੁਤ ਸੌਖੀਆਂ ਨੇ, ਪਰ ਜੇ ਕਹਿਣੀਆਂ ਸੌਖੀਆਂ ਨੇ ਨਾ ਤਾਂ ਇਹ ਕਰਨੀਆਂ ਵੀ ਸੌਖੀਆਂ ਨੇ। ਤੁਹਾਨੂੰ ਪਤਾ ਕਿਉਂ ਔਖੀਆਂ ਲੱਗਦੀਆਂ ਨੇ? ਕਿਉਂਕਿ ਤੁਸੀਂ ਇਹ ਚੀਜ਼ ਮੰਨਣਾ ਹੀ ਨਹੀਂ ਚਾਹੁੰਦੇ ਕਿ ਦੁਨੀਆ ਤੁਹਾਡੀ ਇਕੱਲੇ ਰਹਿਣ ਨਾਲ ਵੀ ਚੱਲ ਜਾਂਦੀ ਹੈ। ਤੁਹਾਨੂੰ ਇਹੀ ਲੱਗਦਾ ਕਿ ਨਹੀਂ, ਕੋਈ ਨਾ ਕੋਈ ਸਹਾਰਾ ਹੋਣਾ ਹੀ ਚਾਹੀਦਾ, ਪਰ ਹੁਣ ਜੇ ਉਹ ਸਹਾਰਾ ਤੁਹਾਡੇ ਨਾਲ ਰਹਿਣ ਲਈ ਤਿਆਰ ਹੀ ਨਹੀਂ, ਉਹਦੀ ਖੁਸ਼ੀ ਹੋਈ ਨਹੀਂ, ਉਹ ਜਦੋਂ ਤੁਹਾਡੇ ਨਾਲ ਬਹਿੰਦਾ ਉੱਠਦਾ, ਤੁਹਾਡੇ ਨਾਲ ਰਹਿੰਦਾ, ਤੁਹਾਨੂੰ ਹਜ਼ਾਰ ਗੱਲਾਂ ਹੀ ਸੁਣਾਉਂਦਾ, ਤੁਹਾਡੇ ਦੁੱਖ ਦੀ ਵਜ੍ਹਾ ਬਣਦਾ ਜਾਂ ਤੁਹਾਨੂੰ ਲਾਹਨਤਾਂ ਹੀ ਪਾ ਰਿਹਾ, ਤਾਂ ਫਿਰ ਤੁਸੀਂ ਕਿਉਂ ਇਹੋ ਜਿਹਾ ਦੁੱਖ ਆਪਣੇ ਆਲੇ ਦੁਆਲੇ ਰੱਖਣਾ? ਹੁਣ ਕਈ ਵਾਰੀ ਨਾ ਮੈਂ ਇਹੋ ਜਿਹੇ ਲੋਕਾਂ ਨੂੰ ਵੀ, ਮਤਲਬ ਕੁੜੀਆਂ ਨੂੰ ਖਾਸ ਕਰਕੇ, ਬੜੀਆਂ ਕੁੜੀਆਂ ਨੇ ਮੈਨੂੰ ਸੁਨੇਹੇ ਭੇਜਣਗੀਆਂ ਕਿ ਵੀ ਅਸੀਂ ਆਪਣੀ ਜ਼ਿੰਦਗੀ 'ਚ ਬਹੁਤ ਦੁਖੀ ਹਾਂ। ਮੈਂ ਅਕਸਰ ਪੁੱਛਦੀ ਹਾਂ ਦੁੱਖ ਕਿਸ ਚੀਜ਼ ਦਾ? ਘਰ ਵਾਲੇ ਦਾ ਜ਼ਿੰਦਗੀ 'ਚ ਬਾਹਰ ਕਿਸੇ ਨਾਲ ਕੁਛ ਚੱਲਦਾ ਪਿਆ, ਅਸੀਂ ਉਹਨੂੰ ਇਹ ਵੀ ਕਹਿੰਦੇ ਹਾਂ ਕਿ ਤੂੰ ਜਿੱਥੇ ਮਰਜ਼ੀ ਜੋ ਕੁਛ ਮਰਜ਼ੀ ਕਰੀ ਜਾ, ਪਰ ਤੂੰ ਸਾਡੇ ਨਾਲ ਖੁਸ਼ ਰਹਿ। ਲੈ ਦੱਸੋ, ਮਤਲਬ ਹੁਣ ਇਹੋ ਜਿਹਾ ਬੰਦਾ ਇੱਕ ਜਿਹੜਾ ਤੁਹਾਨੂੰ ਇੰਨਾ ਦੁੱਖ ਦੇ ਰਿਹਾ, ਤੁਸੀਂ ਉਹਨੂੰ ਕਹਿ ਰਹੇ ਹੋ ਕਿ ਬਾਹਰ ਤੂੰ ਜੋ ਕੁਛ ਮਰਜ਼ੀ ਕਰੀ ਜਾ ਪਰ ਮੇਰੇ ਨਾਲ ਤੂੰ ਖੁਸ਼ ਰਹਿ। ਤੇ ਅਕਸਰ ਮੈਂ ਯੰਗ ਮੁੰਡਿਆਂ ਨੂੰ ਵੀ ਇਹ ਚੀਜ਼ਾਂ ਕਰਦੇ ਦੇਖਿਆ, ਉਹ ਆਪਣੀ ਗਰਲਫਰੈਂਡ ਨੂੰ ਕਹਿਣਗੇ ਤੂੰ ਜਿਹਦੇ ਨਾਲ ਮਰਜ਼ੀ ਗੱਲ ਕਰੀ ਜਾ ਪਰ ਤੂੰ ਮੈਨੂੰ ਨਾ ਛੱਡ ਕੇ ਜਾਈਂ, ਮੇਰੇ ਨਾਲ ਖੁਸ਼ ਰਹਿ। ਦੱਸੋ ਇੱਦਾਂ ਰਿਹਾ ਜਾ ਸਕਦਾ? ਤੁਹਾਨੂੰ ਵੀ ਤਾਂ ਪਤਾ ਜ਼ਿੰਦਗੀ 'ਚ ਕਿ ਉਹ ਬੰਦੇ ਦੀ ਵਜ੍ਹਾ ਨਾਲ ਤੁਹਾਨੂੰ ਦੁੱਖ ਹੋ ਰਿਹਾ।
ਤੁਸੀਂ ਜੇ ਤੁਹਾਡਾ ਰਹਿਣਾ ਮਜਬੂਰੀ ਆ, ਕਮ ਸੇ ਕਮ ਆਪਣੇ ਆਪ ਨੂੰ ਨਾ ਨਾ ਝੂਠ ਬੋਲੋ ਕਿ ਇਹ ਬੰਦਾ ਤੇਰੀ ਖੁਸ਼ੀ ਆ। ਉਹ ਬੰਦਾ ਕਦੀ ਤੁਹਾਡੀ ਖੁਸ਼ੀ ਹੋ ਹੀ ਨਹੀਂ ਸਕਦਾ। ਤੁਸੀਂ ਆਪਣੇ ਆਪ ਨੂੰ ਆਪ ਖੁਸ਼ ਰੱਖਣਾ ਸਿੱਖੋ ਤੇ ਉਹ ਫਾਲਤੂ ਦਾ ਦੁੱਖ ਜਿਹੜਾ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਰਿਸ਼ਤੇ ਦੇ ਨਾਤੇ ਨਿਭਾ ਰਹੇ ਹੋ, ਉਹਨੂੰ ਤੁਹਾਨੂੰ ਆਪਣੇ ਆਪ ਨਾਲ ਰੱਖਣ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਖੁਸ਼ ਰਹੋ ਆਪਣੇ ਆਪ ਲਈ। ਕੋਈ ਰਿਸ਼ਤਾ ਟੁੱਟ ਵੀ ਗਿਆ ਤਾਂ ਉਹਦੀ ਇੰਨੀ ਪਰਵਾਹ ਨਾ ਕਰੋ ਕਿ ਤੁਸੀਂ ਚਾਰ ਪੰਜ ਸਾਲ ਆਪ ਟੁੱਟਦੇ ਰਹੋ, ਰੋਜ਼ ਉਹਨੂੰ ਯਾਦ ਕਰਕੇ ਰੋਂਦੇ ਰਹੋ। ਉਹਦਾ ਹੀ ਸੋਗ ਮਨਾਉਣ ਤੁਸੀਂ ਦੁਨੀਆ 'ਤੇ ਨਹੀਂ ਆਏ ਹੋਏ, ਤੁਸੀਂ ਦੁਨੀਆ 'ਤੇ ਆਪਣੀ ਜ਼ਿੰਦਗੀ ਜਿਉਣ ਆਏ ਹੋ। ਤੇ ਜੇ ਕੋਈ ਬੰਦਾ ਛੱਡ ਕੇ ਚਲਿਆ ਗਿਆ, ਰੱਬ ਨਾ ਕਰੇ ਕੋਈ ਦੁਨੀਆ 'ਤੇ ਵੈਸੇ ਤੁਰ ਗਿਆ, ਦੁਨੀਆ ਤੋਂ ਸਮੇਂ ਤੋਂ ਪਹਿਲਾਂ ਰੁਖਸਤ ਹੋ ਗਿਆ, ਜਾਂ ਫਿਰ ਕੁਛ ਵੀ ਤੁਹਾਡੀ ਜ਼ਿੰਦਗੀ 'ਚ ਵਾਪਰ ਗਿਆ ਕਿ ਤੁਹਾਨੂੰ ਲੱਗਦਾ ਮੈਂ ਆਪਣਾ ਇੱਕ ਪਿਆਰਾ ਇਨਸਾਨ ਖੋ ਦਿੱਤਾ, ਚਾਹੇ ਉਹ ਤੁਹਾਡਾ ਪਿਆਰ ਆ, ਚਾਹੇ ਤੁਹਾਡਾ ਭੈਣ ਭਰਾ, ਤੁਹਾਡੇ ਮਾਪੇ ਨੇ, ਜਾਂ ਫਿਰ ਜ਼ਿੰਦਗੀ 'ਚ ਬਹੁਤ ਕੁਛ ਇਹੋ ਜਿਹਾ ਹੋ ਜਾਂਦਾ। ਜੇ ਤਾਂ ਰੱਬ ਦੀ ਰਜ਼ਾ ਨਾਲ ਹੋਇਆ ਫਿਰ ਵੀ ਤੁਹਾਨੂੰ ਸਬਰ ਕਰਨਾ ਹੀ ਪੈਂਦਾ ਨਾ, ਪਰ ਜੇ ਹੁਣ ਬੰਦਾ ਕੋਈ ਆਪਣੀ ਮਰਜ਼ੀ ਨਾਲ ਛੱਡ ਕੇ ਤੁਰ ਗਿਆ, ਉੱਥੇ ਵੀ ਤੁਹਾਨੂੰ ਸਬਰ ਕਰਨਾ ਪੈਂਦਾ। ਉੱਥੇ ਵੀ ਤੁਸੀਂ ਆਪਣੇ ਆਪ ਨੂੰ ਇਹੋ ਜਿਹਾ ਕੋਈ ਫੈਸਲਾ ਨਹੀਂ ਕਰਨਾ ਕਿ ਮੈਂ ਤਾਂ ਖਤਮ ਕਰ ਲਊ ਜਾਂ ਮੈਂ ਹੁਣ ਚਾਰ ਪੰਜ ਸਾਲ ਇਸੇ ਦੁੱਖ ਦੇ ਵਿੱਚ ਬੈਠਾ ਰਹਾਂ। ਮੈਨੂੰ ਪਤਾ ਨਹੀਂ ਭੁੱਲਦੀਆਂ ਬਹੁਤ ਸਾਰੀਆਂ ਚੀਜ਼ਾਂ, ਅਸੀਂ ਕਹਿ ਦਿੰਦੇ ਹਾਂ ਸਰੀਰ ਦੀਆਂ ਸੱਟਾਂ ਭੁੱਲ ਜਾਂਦੇ ਹਾਂ, ਪਰ ਮਨ ਦੀਆਂ ਸੱਟਾਂ ਸਾਨੂੰ ਨਹੀਂ ਭੁੱਲਦੀਆਂ। ਪਰ ਇਹਨਾਂ ਸੱਟਾਂ ਨੂੰ ਤੁਸੀਂ ਨਾਸੂਰ ਥੋੜ੍ਹੀ ਬਣਾ ਲਓਗੇ। ਜੇ ਤੁਸੀਂ ਬਣਾਓਗੇ ਤਾਂ ਸਭ ਤੋਂ ਜ਼ਿਆਦਾ ਜ਼ਿੰਦਗੀ ਤੁਹਾਡੀ ਆਪਣੀ ਔਖੀ ਹੁੰਦੀ ਆ। ਤੇ ਕੋਈ ਵੀ ਬੰਦਾ ਜਿਹਦੇ ਅੱਗੇ ਤੁਸੀਂ ਇਹਦਾ ਰੋਣਾ ਰੋਵੋਗੇ, ਉਹ ਦੋ ਚਾਰ ਸਾਲ ਸੁਣ ਲਏਗਾ, ਦੋ ਚਾਰ ਵਾਰ ਸੁਣ ਲਏਗਾ, ਪਰ ਉਸ ਤੋਂ ਬਾਅਦ ਉਹ ਕਹੇਗਾ ਵੀ ਨਹੀਂ, ਤੇਰਾ ਤਾਂ ਰੋਜ਼ ਦਾ ਹੀ ਇਹੀ ਕੰਮ ਆ। ਤੇ ਉਸ ਤੋਂ ਪਹਿਲਾਂ ਕਿ ਉਹ ਦੁੱਖ ਤੁਹਾਨੂੰ ਖਾ ਜਾਣ, ਰਿਸ਼ਤੇ ਟੁੱਟਿਆਂ ਦੇ ਦੁੱਖ ਤੁਹਾਨੂੰ ਅੰਦਰੋਂ ਅੰਦਰ ਹੀ ਖਤਮ ਕਰ ਦੇਣ, ਤੁਸੀਂ ਬਾਹਰ ਨਿਕਲੋ ਇਸ ਚੀਜ਼ 'ਚੋਂ ਤੇ ਉਸ ਬੰਦੇ ਲਈ ਹਮੇਸ਼ਾ ਦੁਆ ਕਰੋ ਵੀ ਉਹ ਜਿੱਥੇ ਵੀ ਰਵੇ, ਜਿਹਦੇ ਨਾਲ ਵੀ ਰਵੇ, ਖੁਸ਼ ਰਵੇ। ਕਿਉਂਕਿ ਕਹਿੰਦੇ ਨੇ ਕਿ ਜੇ ਤੁਸੀਂ ਆਪਣੇ ਅੰਦਰੋਂ ਕਿਸੇ ਦਾ ਦੁੱਖ ਖਤਮ ਕਰਨਾ ਨਾ, ਤਾਂ ਸਭ ਤੋਂ ਪਹਿਲਾਂ ਉਹਨੂੰ ਮਾਫ ਕਰਨਾ ਸਿੱਖੋ। ਉਹ ਤੁਹਾਡੇ ਨਾਲ ਜੋ ਕੁਝ ਕਰ ਗਿਆ ਇੱਕ ਵਕਤ ਤੱਕ, ਉਹ ਸਭ ਕੁਝ ਤੁਸੀਂ ਝੱਲ ਵੀ ਲਿਆ, ਤੁਸੀਂ ਸੁਣ ਵੀ ਲਿਆ, ਉਹ ਚਲਿਆ ਗਿਆ, ਉਸ ਤੋਂ ਬਾਅਦ ਉਹਨੂੰ ਮਾਫ ਕਰ ਦਿਓ ਤੇ ਆਪਣੀ ਜ਼ਿੰਦਗੀ ਨੂੰ ਉਹਨੂੰ ਮਾਫ ਕਰਕੇ ਤੁਸੀਂ ਸੁਖਾਲੇ ਕਰੋ। ਤੇ ਅੱਜ ਦਾ aitwaar ਇੰਨਾ ਹੀ ਸੀ। ਅਗਲੀ ਵਾਰ ਆਪਾਂ ਫਿਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।